ਰੋਡਾ ਕਿਲੋਂ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਜਿਹੜੇ ਕਬੂਤਰ ਦਿਖਾਉਣ ਜਾ ਰਹੇ ਆ ਤੁਹਾਨੂੰ ਆਪਾਂ, ਬਾਈ ਰੋਡਾ ਕੇਲੋਂ ਦੇ ਕਬੂਤਰ ਨੇ ਜੀ ਇਹ। ਇਹ ਜਿਹੜੇ ਆਪਾਂ ਛਾਂਟ ਛਾਂਟ ਕੇ ਵੀਡੀਓ ਆਪਾਂ ਬਣਾਉਣੇ ਹੁੰਦੇ ਆ ਕਿਸੇ ਕਬੂਤਰ ਦੀ ਸ਼ੌਂਕ ਨਾਲ ਵਿੱਚੋਂ। ਕਬੂਤਰ ਤਾਂ ਜਾਣੀ ਕਿ ਬਾਈ ਦੇ ਸਾਰੇ ਹੀ ਚੰਗੇ ਸੀ, ਜਿੰਨੇ ਵੀ ਦੇਖੇ, ਜਿੰਨੇ ਵੀ ਤੁਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੇਖੋਗੇ, ਕਿਉਂਕਿ ਕਬੂਤਰਾਂ ਦੀ ਵੀਡੀਓ ਦੀ ਵੱਧ ਡਿਮਾਂਡ ਸੀ ਸਾਰੇ ਭਰਾਵਾਂ ਦੀ, ਕਿਉਂਕਿ ਰੋਡਾ ਇੱਕ ਬ੍ਰਾਂਡ ਹੈ ਵੀ ਹਰ ਸੀਜ਼ਨ ਹਰ ਸੀਜ਼ਨ ਦਾ ਵਿਨਰ ਆ। ਜਾਂਦੇ ਵੀ ਹੈ ਨਹੀਂ ਕਬੂਤਰ, ਸਭ ਤੋਂ ਵੱਡੀ ਸਿਫਤ ਵੀ ਕਿਸੇ ਕੀ ਕਹਿਣਾ ਕਿਸੇ ਬਾਜੀ ਤੋਂ ਭਾਜਾ ਨਹੀਂ, ਤਕਰੀਬਨ ਸਾਰੇ ਪਿੰਡਾਂ ਦੇ ਖੜਕੇ ਉੱਡਿਆ ਕਬੂਤਰ। ਤੇ ਤਾਂ ਕਰਕੇ ਸਾਰੇ ਜਿੰਨੇ ਦਰਸ਼ਕ ਵੀਰ ਸੀ, ਸਾਰਿਆਂ ਦੀ ਡਿਮਾਂਡ ਇਹੀ ਸੀ ਵੀ ਬਾਈ ਲਾਜ਼ਮੀ ਰੋਡੇ ਕੇਲੋਂ ਦੇ ਕਬੂਤਰ ਸਾਰੇ ਦਿਖਾਈ। ਤੇ ਆਪਾਂ ਕੋਸ਼ਿਸ਼ ਕਰੀ ਇਕੱਲੇ ਇਕੱਲੇ ਕਬੂਤਰ ਦੀ ਵੀਡੀਓ ਬਣਾਉਣ ਦੀ, ਜਿੰਨੇ ਵੀ ਕਬੂਤਰ ਸੀਗੇ ਰੋਡੇ ਕੇਲੋਂ ਦੇ ਖੁੱਡੇ 'ਚ ਸਾਰਿਆਂ ਦੀ ਵੀਡੀਓ ਬਣਾਈ। ਇਹ ਜਾਣੀ ਕਿ ਜਿਹੜੇ ਆਪਾਂ ਛਾਂਟ ਕੇ ਜੇ ਬਣਾ ਲੈਂਦੇ ਆ ਵਿੱਚੋਂ ਵੀ ਬੈਠੇ ਸੀ ਕਬੂਤਰ ਟਿਕਾਣੇ ਤੇ, ਆਪਾਂ ਉਹਨਾਂ ਦੀ ਬਣਾ ਲਈ। ਬਾਕੀ ਲੰਬੀਆਂ ਵੀਡੀਓ ਜਿਹੜੀਆਂ ਦਸ ਦਸ ਮਿੰਟ ਦੀਆਂ, ਬਾਰਾਂ ਬਾਰਾਂ ਮਿੰਟ ਦੀਆਂ, ਉਹ ਹੋਰ ਵੀ ਬਣਾਈਆਂ ਨੇ। ਤੇ ਤੁਹਾਡਾ ਤਕਰੀਬਨ ਮੈਂ ਕਹਿਣਾ ਪੂਰਾ ਹੀ ਸ਼ੌਂਕ ਹੋਊ, ਮਨ ਨਹੀਂ ਅੱਕਦਾ ਕਬੂਤਰਾਂ ਦੀਆਂ ਵੀਡੀਓ ਦੇਖ ਕੇ, ਇੰਨੇ ਸ਼ਾਨਦਾਰ ਕਬੂਤਰ।
ਦੱਸਦਾ ਜੀ।
ਤੇ ਨਾਲੇ ਬਲੱਡ ਲਾਈਨ ਵੀ ਕੋਈ ਬਾਹਲਾ ਨਹੀਂ, ਇੱਕ ਆਪਾਂ ਕਹਿ ਦਿੰਦੇ ਹਾਂ ਵੀ ਆਹ ਵੀ ਬਲੱਡ ਹੈ, ਆਹ ਵੀ ਬਲੱਡ ਹੈ, ਹਨਾ, ਵੀ ਤਾਂ ਕਬੂਤਰ ਬਾਹਲੇ ਚੰਗੇ ਆ, ਸੋਹਣੇ ਆ ਦੇਖਣ ਨੂੰ, ਕਿਉਂਕਿ ਹਰ ਕਬੂਤਰ ਦੀ ਦਿੱਖ ਹੁੰਦੀ ਹੈ ਨਾ, ਕੋਈ ਕਾਲੇ ਕੱਢਦਾ, ਕੋਈ ਰੱਤੇ ਕੱਢਦਾ, ਕੋਈ ਕਾਲੇ ਚੀਨੇ, ਕੋਈ ਲਾਲ ਚੀਨੇ, ਕੋਈ ਚਿੱਟੇ ਸਫੈਦ, ਕੋਈ ਲਾਲ ਸਿਰ, ਕੋਈ ਕਾਲੇ ਸਿਰ, ਉਹ ਅੱਡੋ ਅੱਡ ਬਲੱਡ ਹੁੰਦੇ ਆ। ਆਪਾਂ ਕਹਿੰਦੇ ਯਾਰ ਵੀ ਸੋਹਣੇ ਆ ਕਬੂਤਰ, ਕਿਉਂਕਿ ਬਲੱਡ ਕਈ ਰਲ ਜਾਂਦੇ ਆ ਨਾ। ਤੇ ਜੇ ਰੋਡੇ ਦੀ ਗੱਲ ਕਰੀਏ ਤਾਂ ਰੋਡੇ ਕੋਲੇ ਬਲੱਡ ਸਿਰਫ ਹੀ ਦੋ ਜਾਂ ਤਿੰਨ ਬਲੱਡ ਹੋਣਗੇ, ਤੇ ਜਿਨ੍ਹਾਂ ਦੀ ਇਹਨੇ ਲਾਦ ਦਾ ਬੇਤਹਾਸ਼ਾ ਵਾਧਾ ਕੀਤਾ। ਜੇ ਮੈਂ ਆਪਾਂ ਕਹਿ ਦਈਏ ਦੋ ਚਾਰ ਕਬੂਤਰਾਂ ਤੋਂ ਇੰਨਾ ਵਾਧਾ ਕਰਨਾ ਦੋ ਤਿੰਨ ਨਸਲਾਂ ਤੋਂ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਸੌ ਪਲੱਸ ਜੋੜਾ ਆਪਦੇ ਘਰੇ ਤੇ ਸੌ ਤੋਂ ਦੋ ਸੌ ਪਲੱਸ ਜੋੜਾ ਆਪਦੇ ਚੇਲਿਆਂ ਦੇ ਘਰੇ ਉਹਨਾਂ ਨੂੰ ਵੀ ਦੇਣੇ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਇੱਕ ਸਭ ਤੋਂ ਵੱਡੀ ਗੱਲ, ਬਾਈ ਦੇ ਘਰੇ ਕਬੂਤਰ ਤਾਂ ਬਹੁਤ ਸੀ, ਪਰ ਆਪਾਂ ਜਿੱਤੇ ਹੋਏ ਕਬੂਤਰ ਜਦੋਂ ਮੈਂ ਪੁੱਛਦਾ ਸੀ ਤੇ ਅੱਠ ਦਸ ਕਬੂਤਰ ਹੀ ਨਿਕਲੇ ਆ, ਕਿਉਂਕਿ ਬਾਈ ਦਾ ਦਿਲ ਬਹੁਤ ਦਰਿਆ ਤੇ ਆਪਦੇ ਜਿੰਨੇ ਕੋਈ ਯਾਰ ਮਿੱਤਰ ਹੈ, ਕੋਈ ਮਿਲਣ ਵਰਤਣ ਵਾਲਾ, ਤੇ ਚੇਲਿਆਂ ਨੂੰ ਤਾਂ ਬੰਦੇ ਨੇ ਦੇਣੇ ਹੀ ਦੇਣੇ ਹੁੰਦੇ ਆ। ਤੇ ਕਹਿਣ ਦਾ ਵੀ ਮੈਂ ਬਾਈ ਤੋਂ ਪੁੱਛਿਆ ਮੈਂ ਵੀ ਕਬੂਤਰ ਵੀ ਐਂ ਕਰਕੇ ਕਿਵੇਂ ਦੇ ਦਿੰਦੇ ਹੋ ਤੁਸੀਂ? ਉਹ ਕਹਿੰਦਾ ਵੀ ਜਿਹੜਾ ਜਿੱਤ ਜਾਂਦਾ, ਵੀ ਜਿਹੜਾ ਸਾਨੂੰ ਪਤਾ ਲੱਗ ਜਾਂਦਾ ਵੀ ਆਹ ਹੁਣ ਗਾਹਾਂ ਲਈ ਬਾਜੀ ਵੀ ਉੱਡਣਾ ਨਹੀਂ, ਝਾੜੇ ਪੈ ਗਿਆ ਜਾਂ ਕਿਵੇਂ, ਵੀ ਦੋ ਬਾਜੀਆਂ ਜਿੱਤ ਗਏ ਜਾਂ ਤਿੰਨ ਬਾਜੀਆਂ, ਜਾਂ ਪਹਿਲੀ ਬਾਜੀ ਜਿੱਤ ਕੇ ਮੁੜ ਕੇ ਕੰਨੀ ਸਿੱਟ ਗਿਆ ਜਾਂ ਕੋਈ ਖਰਾਬ ਹੋ ਗਿਆ ਕਿਵੇਂ ਵੀ, ਵੀ ਉਹ ਕਬੂਤਰ ਕਹਿੰਦਾ ਅਸੀਂ ਚੇਲਿਆਂ ਨੂੰ ਦੇ ਦਿੰਦੇ ਆ ਜੋੜੇ 'ਚ ਪਾ ਕੇ, ਵੀ ਨਾਲ ਤਾਂ ਚੇਲਾ ਖੁਸ਼ ਰਹਿੰਦਾ ਵੀ ਹਾਂ ਮੈਨੂੰ ਜਿੱਤਿਆ ਹੋਇਆ ਕਬੂਤਰ ਦਿੱਤਾ ਬਾਈ ਨੇ, ਹਨਾ, ਕਿਉਂਕਿ ਉਹਨਾਂ ਦੇ ਸਾਹਮਣੇ ਉੱਡੇ ਹੁੰਦੇ ਆ, ਉਹੀ ਕਬੂਤਰ ਲੈ ਕੇ ਜਾਂਦੇ ਆ ਬਾਜੀਆਂ ਦੇ ਉੱਤੇ, ਇੱਕ ਲੈ ਜਾਣ ਦੋ ਲੈ ਜਾਣ, ਸਾਂਭ ਕੇ ਬਾਈ ਦੇ ਦਿੰਦਾ। ਤੇ ਕਬੂਤਰ ਕੀ ਯਾਰ ਵੀ ਬਸ ਚੜ੍ਹਦੇ ਤੋਂ ਚੜ੍ਹਦਾ ਕਬੂਤਰ ਬੈਠਾ, ਚੜ੍ਹਦੇ ਤੋਂ ਚੜ੍ਹਦਾ। ਤੇ ਬਾਈ ਨੇ ਮੈਨੂੰ ਵੀ ਜਾਣੀ ਕਿ ਕਿਹਾ, ਮੈਨੂੰ ਕਹਿੰਦਾ ਲੈ ਜਾ ਜੇ ਲੈ ਕੇ ਜਾਣੇ ਆ, ਇੱਕ ਜੋੜੇ ਲੈ ਜਾ, ਦੋ ਲੈ ਜਾ, ਤਿੰਨ ਲੈ ਜਾ, ਵੀ ਕੋਈ ਚੱਕਰ ਨਹੀਂ, ਬੱਚੇ ਲੈ ਜਾ। ਮੈਂ ਕਿਹਾ ਨਹੀਂ ਬਾਈ ਵੀ ਬਹੁਤ ਧੰਨਵਾਦ ਆ, ਹਨਾ। ਤੇ ਬਹੁਤ ਵਧੀਆ ਇਨਸਾਨ ਹੈ, ਕਿਉਂਕਿ ਆਪਣਾ ਤਾਂ ਵਰਤ ਵਰਤਾਵਾ ਮਿੱਤਰੋ ਵੀ ਜਾਂ ਤਿੰਨ ਚਾਰ ਸਾਲ ਦਾ ਵੱਧ ਭਲਾਂ ਦੀ ਹੋਵੇ, ਕਿਉਂਕਿ ਬਾਈ ਆਪਣੇ ਚਾਚੇ ਨਾਲ ਬਬਲੀ ਨਾਲ ਮੁਰਗਿਆਂ ਦਾ ਜਿਹੜਾ ਕਰਦਾ ਸੀ ਪਹਿਲਾਂ ਲੈਣ ਦੇਣ, ਇਹਨਾਂ ਦਾ ਇਕੱਠਾ ਗਰੁੱਪ ਸੀ ਤੇ ਚਾਚਾ ਆਪਣਾ ਛੱਡ ਗਿਆ ਮੁਰਗੇ ਤੇ ਇਹ ਬਾਈ ਹਜੇ ਵੀ ਮੁਰਗਿਆਂ ਦੀ ਗੇਮ ਕਰਦਾ ਨਾ, ਕਿਉਂਕਿ ਪਹਿਲਾਂ ਮੁਰਗਿਆਂ ਦੇ ਵਿੱਚ ਹੀ ਵੱਧ ਚੱਲਦੇ ਸੀ ਕੰਮ। ਕਬੂਤਰਾਂ ਦਾ ਕੰਮ ਤਾਂ ਬਹੁਤ ਲੇਟ ਚੱਲਣ ਲੱਗਿਆ ਇੱਕ ਤਰ੍ਹਾਂ ਦਾ। ਬਾਕੀ ਸ਼ੌਂਕ ਕਰਕੇ ਯਾਰ ਨਜ਼ਾਰਾ ਹੀ ਆ ਗਿਆ। ਕਬੂਤਰ ਦੇਖੋ ਕਿੰਨਾ ਸ਼ਾਨਦਾਰ ਹੈ ਤੇ ਬੱਚੇ ਬਹੁਤ ਕੱਢੀ ਬੈਠੇ ਆ ਕਬੂਤਰ। ਬਾਕੀ ਤੁਹਾਨੂੰ ਹੁਣ ਜਿਹੜੇ ਨਾਮ ਜਾਂ ਕੋਈ ਮਾਣ ਸਨਮਾਨ ਉਹ ਦਿਖਾਉਣ ਲੱਗੇ ਆ ਤੇ ਕਰ ਲਿਓ, ਦੇਖ ਲਿਓ। ਬਾਕੀ ਕੱਪ ਕੁੱਪ ਜਿਵੇਂ ਕਹਿੰਦੇ ਹੁੰਦੇ ਵੀ ਬਾਈ ਦੇ ਥੋੜ੍ਹੇ ਬਹੁਤ ਹੀ ਸੀ ਘਰੇ ਤੇ ਕੁਛ ਤਾਂ ਕਮਰਿਆਂ ਦੇ ਵਿੱਚ ਹੋਰਾਂ ਦੇ ਵਿੱਚ ਪਏ ਸੀ, ਤੇ ਕਿਉਂਕਿ ਫੈਮਿਲੀ ਹੈ ਤੇ ਆਪਾਂ ਵੀ ਕੋਈ ਵਧੀਆ ਨਹੀਂ ਸਮਝਿਆ ਵੀ ਬਾਹਲਾ ਫਿਰ ਗੇੜੇ ਜਿਹੇ ਦੇਈਏ ਵੀ ਹੈ ਨਾ ਪਰਿਵਾਰ ਦੇ ਵਿੱਚ। ਤੇ ਜਿਹੜੇ ਮੈਨੂੰ ਜਾਣੀ ਕਿ ਮੇਰੇ ਸਾਹਮਣੇ ਜੇ ਪਏ ਸੀਗੇ, ਮੈਂ ਉਹਨਾਂ ਦੀ ਵੀਡੀਓ ਬਣਾਈ, ਤੇ ਜਿਹੜੇ ਕੋਈ ਜਿੱਤੇ ਹੋਏ ਸੀ, ਕੋਈ ਵਿਸ਼ੇਸ਼ ਸਨਮਾਨ ਸੀ, ਕੋਈ ਕਿਵੇਂ ਸੀ, ਕੋਈ ਕਿਵੇਂ ਸੀ। ਤੇ ਨਹੀਂ ਬਾਈ ਕਹਿੰਦਾ ਵੀ ਚੇਲੇ ਹੀ ਲੈ ਜਾਂਦੇ ਆ ਕੱਪ, ਚੇਲਿਆਂ ਨੂੰ ਵੀ ਦੇ ਦਿੰਦੇ ਆ, ਕੋਈ ਯਾਰ ਮਿੱਤਰਾਂ ਜਾਂ ਕਿਸੇ ਨਾਲ ਬਾਜੀ ਵੰਡੀ ਗਈ, ਅਗਲੇ ਨੂੰ ਕਹੀਦਾ ਵੀ ਚੱਲ ਜਾ ਤੂੰ ਲੈ ਜਾ, ਕੋਈ ਚੱਕਰ ਨਹੀਂ ਹੈ ਨਾ, ਵੀ ਯਾਰ ਮਿੱਤਰ ਬਾਜੀ ਵੰਡੀ ਹੋਈ ਗਈ ਜਦੋਂ। ਤੇ ਆਹ ਬਾਈ ਦੀ ਜਿਵੇਂ ਕਹਿੰਦਾ ਦੋ ਹਜ਼ਾਰ ਸੱਤ ਵੇਲੇ ਦੀਆਂ ਫੋਟੋਆਂ ਨੇ, ਵਿੱਚ ਬੱਬੂ ਮਹਿਲ ਕਲਾਂ ਖੜਾ, ਮੁਰਗਬਾਜ਼ ਕਬੂਤਰਬਾਜ਼ ਵੀ ਹੈ। ਤੇ ਦੋ ਹਜ਼ਾਰ ਸੱਤ 'ਚ ਜਦੋਂ ਉਸਤਾਦੀ ਸ਼ਾਗਿਰਦੀ ਕਰੀ ਸੀ ਬਾਈ ਰੋਡੇ ਨੇ, ਤੇ ਦੇਖੋ ਤੁਸੀਂ ਇਹ ਉਦੋਂ ਦੀਆਂ ਫੋਟੋਆਂ ਨੇ ਬਾਈ। ਤੇ ਇਹ ਵੀ ਆਪਾਂ ਕੈਮਰੇ ਦੇ ਵਿੱਚ ਤਾਂ ਕੈਦ ਕਰੀਆਂ ਵੀ ਯਾਰ ਯਾਦਗਾਰ ਹੁੰਦੀ ਹੈ ਵੀ ਸੋਹਣੀਆਂ।